ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰ ਦਾ ਕਮੈਂਟ ਸੀ ਬਈ ਬੂਟੇ ਲਾਉਣ ਬਾਰੇ ਗੱਲਬਾਤ ਵੀ ਕਿਵੇਂ ਲਾਉਣੇ ਚਾਹੀਦੇ ਨੇ। ਸੋ ਕਿਸਾਨ ਵੀਰੋ, ਬੂਟੇ ਲਾਉਣੇ ਬਹੁਤ ਜ਼ਰੂਰੀ ਨੇ। ਜੇ ਤਾਂ ਆਪਾਂ ਆਪਣੇ ਘਰੇ ਜਾਂ ਕਿਸੇ ਇਹੋ ਜਿਹੀ ਜਗ੍ਹਾ ਲਾਉਣੀ ਜਿੱਥੇ ਕੰਧ ਨੇੜੇ ਆ, ਤਾਂ ਕੰਧ ਤੋਂ ਬੂਟੇ ਦਾ ਘੱਟੋ ਘੱਟ ਫਰਕ 5 ਫੁੱਟ ਦਾ ਜ਼ਰੂਰ ਰੱਖਿਆ ਜਾਵੇ। ਬਿਲਕੁਲ ਕੰਧ ਦੇ ਨਾਲ ਨਾ ਲਾਇਆ ਜਾਵੇ, ਕਿਉਂਕਿ ਕੰਧ ਨੂੰ ਵੀ ਨੁਕਸਾਨ ਕਰੂ ਤੇ ਬੂਟੇ ਦਾ ਵੀ ਨੁਕਸਾਨ ਹੋ ਜਾਂਦਾ ਨੇੜੇ ਲੱਗੇ ਹੋਏ ਤਾਂ। ਸੋ ਆਪਾਂ ਹੁਣ ਜਿਹੜੇ ਬੂਟੇ ਲਾਏ ਜਾਂਦੇ ਨੇ, ਕਈ ਬੂਟਿਆਂ ਦੀ ਪਹਿਲਾਂ ਵਿਉਂਤਬੰਦੀ ਕੀਤੀ ਜਾਂਦੀ ਹੈ ਤੇ ਪਹਿਲਾਂ ਟੋਆ ਪੱਟਿਆ ਜਾਂਦਾ ਤੇ ਟੋਆ ਪੱਟ ਕੇ ਘੱਟੋ ਘੱਟ ਮਹੀਨਾ 20 ਦਿਨ ਜਾਂ ਜਿੰਨਾ ਵੀ ਸਮਾਂ ਆਪਣੇ ਕੋਲ ਖੁੱਲ੍ਹਾ ਹੋਵੇ, ਤਾਂ ਕਿ ਧੁੱਪਾਂ ਉਹਦੇ ਵਿੱਚ ਪੈ ਜਾਵੇ, ਰੌਸ਼ਨੀ ਪੈਂਦੀ ਰਹੇ, ਜਿਹੜੇ ਵਿੱਚ ਕੋਈ ਉੱਲੀ ਰੋਗ ਨੇ ਨਸ਼ਟ ਹੋ ਜਾਣ। ਪਰ ਕਈ ਵਾਰੀ ਕੀ ਹੁੰਦਾ ਵੀ ਆਪਣਾ ਵਿਚਾਰ ਮੌਕੇ 'ਤੇ ਬਣਦਾ, ਸੋ ਆਪਾਂ ਨੂੰ ਫਿਰ ਟੋਆ ਪੱਟਣ ਦਾ ਟਾਈਮ ਵੀ ਨਹੀਂ ਹੁੰਦਾ। ਸੋ ਜਦੋਂ ਵੀ ਆਪਾਂ ਨਰਸਰੀ ਤੋਂ ਬੂਟੇ ਲਿਆਂਦੇ ਨੇ ਤਾਂ ਇੱਕਦਮ ਬੂਟੇ ਲਾਉਣ ਦੀ ਕੋਸ਼ਿਸ਼ ਨਾ ਕਰਿਆ ਕਰੀਏ। ਬੂਟਿਆਂ ਨੂੰ ਲਿਆ ਕੇ ਘੱਟੋ ਘੱਟ 2-4 ਦਿਨ ਆਪਣੇ ਉਹ ਲਿਫਾਫੇ 'ਚ ਪਏ ਰਹਿਣ, ਪਾਣੀ ਛਿੜਕੀਏ ਤਾਂ ਕਿ ਜਿਹੜੀ ਉਹ ਹਿੱਲ ਜੁਲ ਹੋ ਕੇ ਜੜ੍ਹਾਂ ਕੁਝ ਡੈਮੇਜ ਹੋਈਆਂ ਨੇ ਜਾਂ ਉਹਨੂੰ ਨੁਕਸਾਨ ਪਹੁੰਚਿਆ ਹਿੱਲ ਜੁਲ ਨਾਲ, ਉਹ ਸੈੱਟ ਹੋ ਜਾਵੇ। ਫਿਰ ਉਸ ਤੋਂ ਬਾਅਦ ਇਹ ਬੂਟਾ ਲਾਇਆ ਜਾਵੇ। ਬੂਟਾ ਲਾਉਣ ਦੇ ਲਈ ਆਪਾਂ ਜਿਹੜਾ ਆਪਣੇ ਔਗਰ ਹੁੰਦਾ ਜਾਂ ਡੂੰਘਾ ਟੋਆ ਪੱਟਣ ਵਾਲਾ ਕੋਈ ਗੋਲ ਆਪਣੇ ਬਰਮਾ ਹੁੰਦਾ, ਉਸ ਨਾਲ ਆਪਾਂ ਘੱਟੋ ਘੱਟ ਕਾਫੀ ਡੂੰਘਾ ਟੋਆ ਬਣਾ ਕੇ ਇਹ ਚੈੱਕ ਕਰ ਲਈਏ ਵੀ ਉਹਦੇ ਵਿੱਚ ਜਿੱਥੇ ਬੂਟਾ ਲਾਉਣਾ ਹੈ ਕੋਈ ਰੋੜ ਤਾਂ ਨਹੀਂ ਹੈਗਾ, ਜਾਂ ਕੋਈ ਮਿੱਟੀ ਗਲਤ ਤਾਂ ਨਹੀਂ, ਜਾਂ ਕੋਈ ਸਖਤ ਚੀਜ਼ ਤਾਂ ਨਹੀਂ, ਤਾਂ ਕੋਈ ਕੱਢ ਲਈ ਜਾਵੇ। ਕਿਉਂਕਿ ਜਿਹੜਾ ਗੁਠਲੀ ਵਾਲਾ ਪੌਦਾ ਹੁੰਦਾ ਜਾਂ ਬੀਜ ਤੋਂ ਤਿਆਰ ਹੁੰਦਾ, ਉਹ ਪੱਥਰਾਂ ਪੁੱਥਰਾਂ ਦੇ ਵਿੱਚ ਉਹਦਾ ਸਿਸਟਮ ਇੰਨਾ ਤਕੜਾ ਹੁੰਦਾ, ਉਹ ਆਪਣੇ ਆਪ ਕਾਮਯਾਬ ਹੋ ਜਾਂਦਾ। ਪਰ ਜਿਹੜਾ ਆਪਾਂ ਗ੍ਰਾਫਟਡ ਬੂਟਾ ਲਿਆਉਂਦੇ ਤਾਂ ਆਪਾਂ ਨੂੰ ਉਹਦੀ ਸਾਂਭ ਸੰਭਾਲ ਵੱਧ ਕਰਨੀ ਪੈਂਦੀ ਹੈ, ਕਿਉਂਕਿ ਉਹਨੇ ਫਲ ਛੇਤੀ ਦੇਣਾ ਹੁੰਦਾ। ਸੋ ਕਿਸਾਨ ਵੀਰੋ, ਜਦੋਂ ਵੀ ਬੂਟੇ ਲਾਉਣੇ ਆ ਤਾਂ ਦੋ ਤਰ੍ਹਾਂ ਦੇ ਬੂਟੇ ਹੁੰਦੇ ਨੇ, ਇੱਕ ਤਾਂ ਵੱਧ ਪਾਣੀ ਮੰਗਦੇ ਨੇ, ਇੱਕ ਘੱਟ ਪਾਣੀ ਮੰਗਦੇ ਨੇ। ਨਿੰਬੂ ਜਾਤੀ ਹੋ ਗਈ ਤੇ ਜਿਹੜੇ ਬੂਟੇ ਆਪਣੇ ਮਤਲਬ ਵੱਧ ਪਾਣੀ ਮੰਗਦੇ ਨੇ। ਸੋ ਆਪਾਂ ਕੁਝ ਬੂਟੇ ਮਧਰੇ ਹੁੰਦੇ ਨੇ, ਕੁਝ ਉੱਚੇ ਹੁੰਦੇ ਨੇ। ਆਪਾਂ ਆਪਣੇ ਬਾਗਬਾਨੀ ਜਾਂ ਫਲਦਾਰ ਬੂਟਿਆਂ ਨੂੰ ਕਿਸ ਤਰ੍ਹਾਂ ਲਾਉਣਾ, ਸਿਆਲ ਦੇ ਹਿਸਾਬ ਨਾਲ ਦੇਖੀਏ ਵੀ ਸੂਰਜ ਦੀ ਰੌਸ਼ਨੀ ਉਸ ਸਮੇਂ ਕਿਹੜੇ ਪਾਸੇ ਜ਼ਿਆਦਾ ਰਹਿੰਦੀ ਆ, ਕਿਹੜੇ ਪਾਸੇ ਘੱਟ ਰਹਿੰਦੀ ਆ। ਸੋ ਆਪਾਂ ਜਿਹੜੇ ਛੋਟੇ ਬੂਟੇ ਨੇ ਉਹਨਾਂ ਨੂੰ ਮੂਹਰੇ ਰੱਖਿਆ ਜਾਵੇ, ਉਦੋਂ ਬਾਅਦ ਥੋੜ੍ਹੇ ਜਿਹੇ ਹੋਰ ਵੱਡੇ, ਜਾਣੀ ਜਿਹੜੇ ਬੈਕ ਸਾਈਡ ਜਿੱਥੇ ਆਪਣਾ ਖੇਤ ਆ ਜਾਂ ਜਿਹੜਾ ਪਲਾਟ ਜਾਂ ਕਿਤੇ ਵੀ ਲਾਉਣੇ ਆ, ਤੇ ਵੱਡੇ ਬੂਟੇ ਆਪਾਂ ਪਿਛਲੀ ਸਾਈਡ ਲਾਈਏ ਤੇ ਸੂਰਜ ਦੀ ਰੌਸ਼ਨੀ ਤਾਂ ਕਿ ਸਾਰੇ ਬੂਟਿਆਂ ਨੂੰ ਮਿਲ ਜਾਵੇ। ਸੋ ਜਿਵੇਂ ਨਿੰਬੂ ਜਾਤੀ ਹੈ, ਬਿੱਲ ਨੇ ਜਾਂ ਅਨਾਰ ਨੇ, ਜਿਹੜੇ ਕੰਡੇ ਲੱਗੇ ਹੋਏ ਨੇ ਬੂਟਿਆਂ ਨੂੰ, ਉਹ ਤਕਰੀਬਨ ਘੱਟ ਪਾਣੀ ਨਾਲ ਹੋ ਜਾਂਦੇ ਨੇ। ਸੋ ਆਪਾਂ ਨੂੰ ਉਹਨਾਂ ਬੂਟਿਆਂ ਦੀ ਸ਼੍ਰੇਣੀ ਬਾਰੇ ਵੀ ਜ਼ਰੂਰ ਜਾਣਨਾ ਚਾਹੀਦਾ, ਕਿਉਂਕਿ ਆਪਾਂ ਜੇ ਰਲਵੇਂ ਮਿਲਵੇਂ ਬੂਟੇ ਇਸ ਤਰ੍ਹਾਂ ਲਾ ਲੈਂਦੇ ਹਾਂ ਵੀ ਕੋਈ ਵੱਧ ਪਾਣੀ ਮੰਗਦਾ, ਕੋਈ ਸੋਕੇ ਵਾਲਾ, ਤਾਂ ਉਹਨਾਂ ਵਿੱਚ ਵੀ ਪਰੇਸ਼ਾਨੀ ਆਉਂਦੀ ਹੈ। ਸੋ ਜਿੰਨੇ ਵੀ ਆਪਾਂ ਬੂਟੇ ਲਾਉਣੇ ਆ, ਉਹਦਾ ਡਿਜ਼ਾਈਨ ਬਣਾਇਆ ਜਾਵੇ। ਅਤੇ ਬਾਕੀ ਕਿਉਂਕਿ ਜਿਹੜੇ ਜੰਗਲਾਂ ਦੇ ਵਿੱਚ ਜਾਂ ਆਮ ਉੱਗਦੇ ਨੇ, ਉੱਥੇ ਕੋਈ ਜ਼ਿਆਦਾ ਖਾਦ ਪਾਣੀ ਤਾਂ ਪਾਇਆ ਨਹੀਂ ਜਾਂਦਾ, ਪਰ ਆਪਾਂ ਨੂੰ ਜੇ ਲੱਗਦਾ ਤਾਂ ਆਪਾਂ ਟੋਆ ਪੱਟ ਕੇ ਉਹਦੇ ਵਿੱਚ ਸਵਾਹ ਵਗੈਰਾ ਚੁੱਲ੍ਹੇ ਦੀ ਜ਼ਰੂਰ ਪਾ ਲਈਏ, ਤਾਂ ਕਿ ਕੋਈ ਸਿਉਂਕ ਵਗੈਰਾ ਤੋਂ ਉਸ ਜਗ੍ਹਾ ਫਾਇਦਾ ਹੋ ਜਾਵੇ, ਕਿਉਂਕਿ ਨੁਕਸਾਨ ਨਾ ਕਰੇ। ਬਾਕੀ ਤਾਂ ਜਿਹੜਾ ਕੁਦਰਤ ਹੈ, ਇਹ ਹਰੀ ਚੀਜ਼ ਨੂੰ ਸਿਉਂਕ ਨੁਕਸਾਨ ਨਹੀਂ ਕਰਦੀ, ਪਰ ਫਿਰ ਵੀ ਕਈ ਵਾਰੀ ਵਹਿਮ ਹੁੰਦਾ ਵੀ ਬੂਟਾ ਕਿਸੇ ਹੋਰ ਕਾਰਨ ਸੁੱਕ ਜਾਂਦਾ, ਸਾਨੂੰ ਲੱਗਦਾ ਵੀ ਸਿਉਂਕ ਨਾਲ ਸੁੱਕ ਗਿਆ। ਬਾਕੀ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਬੇਹਿਸਾਬੀਓ ਖਾਦ ਨਾਲ ਭਰ ਲਈਏ, ਕੋਈ ਬੂਟਾ ਬੜਾ ਛੋਟਾ ਹੁੰਦਾ, ਉਹਨੂੰ ਸਾਂਭ ਸੰਭਾਲ ਕਰੀਏ। ਅਤੇ ਜਦੋਂ ਬੂਟਾ ਵੱਡਾ ਹੋ ਜਾਂਦਾ ਤਾਂ ਜਿਹੜਾ ਉਹਨੂੰ ਪਾਣੀ ਦੇਣਾ, ਫਿਰ ਉਹਦੀ ਦੁਪਹਿਰ ਟਾਈਮ ਜਿਹਦੀ ਛਾਵਾਂ ਦਾ ਏਰੀਆ ਹੁੰਦਾ, ਉਸ ਤਰ੍ਹਾਂ ਆਪਾਂ ਗੋਲ ਚੱਕਰ ਬਣਾ ਕੇ ਦੇਈ ਜਾਣੀ। ਬਿਲਕੁਲ ਬੂਟੇ ਦੀਆਂ ਜੜ੍ਹਾਂ ਦੇ ਨਾਲ ਪਾਣੀ ਆਪਾਂ ਨੇ ਨਹੀਂ ਦੇਣਾ। ਜਦੋਂ ਬੂਟਾ ਸੈੱਟ ਹੋ ਗਿਆ, ਫਿਰ ਆਪਾਂ ਪਾਣੀ ਜੜ੍ਹਾਂ ਤੋਂ ਦੂਰ ਕਰ ਦੇਣਾ। ਅਤੇ ਬਾਕੀ ਇਹ ਆ ਵੀ ਮਿੱਟੀ ਮਜ਼ਬੂਤ ਹੋਣੀ ਚਾਹੀਦੀ ਆ ਅਤੇ ਪੋਲੀ ਹੋਵੇ ਤਾਂ ਉਹ ਉਸ ਜਗ੍ਹਾ ਬੂਟੇ ਬਿਲਕੁਲ ਕਾਮਯਾਬ ਹੋ ਜਾਂਦੇ ਨੇ। ਬਾਕੀ ਆਪਾਂ ਨੂੰ ਉਹਨਾਂ ਬੂਟਿਆਂ ਬਾਰੇ ਵੀ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਕਿਹੜੇ ਬੂਟੇ, ਜਿਵੇਂ ਆਪਾਂ ਨਿੰਬੂ ਜਾਤੀ ਦੀ ਗੱਲ ਕੀਤੀ ਹੈ, ਕੰਡਿਆਂ ਵਾਲਿਆਂ ਦੀ ਗੱਲ ਕੀਤੀ ਹੈ ਵੀ ਘੱਟ ਪਾਣੀ ਵਾਲੇ ਨੇ, ਸੋ ਉਹਨਾਂ ਨੂੰ ਪਾਣੀ ਘੱਟ ਲਾਇਆ ਜਾਵੇ, ਗੁੱਡ ਗੜਾਈ ਕੀਤੀ ਜਾਵੇ ਜਾਂ ਮਲਚਿੰਗ ਕੀਤੀ ਜਾਵੇ, ਤਾਂ ਬੂਟੇ ਆਪਣੇ ਆਪ ਹੀ ਕਾਮਯਾਬ ਹੋ ਜਾਂਦੇ ਨੇ, ਖੁਰਾਕ ਲੈਂਦੇ ਨੇ। ਬਾਕੀ ਇਹ ਵੀ ਗੱਲ ਦਾ ਧਿਆਨ ਰੱਖਿਆ ਜਾਵੇ, ਹਰੇਕ ਬੂਟੇ ਨੂੰ ਵੱਧ ਤੋਂ ਵੱਧ ਧੁੱਪਾਂ ਮਿਲਦੀ ਰਹੇ, ਸਿਆਲ ਦੀ ਧੁੱਪਾਂ, ਗਰਮੀ ਦੀ ਧੁੱਪਾਂ, ਵੀ ਇੱਕ ਦੂਏ ਨੂੰ ਛਾਵਾਂ ਨਾ ਕਰਨ। ਜੇ ਆਪਾਂ ਵੱਡਾ ਬੂਟਾ ਮੂਹਰੇ ਲਾ ਲਿਆ, ਛੋਟਾ ਬੈਕ ਸਾਈਡ ਆ ਗਿਆ, ਦੁਪਹਿਰ ਟਾਈਮ ਉਹਨੂੰ ਧੁੱਪਾਂ ਨਾ ਮਿਲੀ ਜਾਣੀ। ਆਪਾਂ ਸਰਦੀ ਦੇ ਹਿਸਾਬ ਨਾਲ ਡਿਜ਼ਾਈਨ ਕਰਨਾ, ਕਿਉਂਕਿ ਗਰਮੀ ਦੇ ਵਿੱਚ ਤਾਂ ਸੂਰਜ ਆਪਣੇ ਬਿਲਕੁਲ ਉੱਪਰ 'ਤੇ ਲੰਘਦਾ, ਪਰ ਸਰਦੀ ਦੇ ਵਿੱਚ ਆਪਣੇ ਸਾਈਡ ਤੋਂ ਲੰਘਦਾ। ਸੋ ਸਰਦੀ ਦੇ ਹਿਸਾਬ ਨਾਲ ਆਪਾਂ ਬੂਟਿਆਂ ਦਾ ਡਿਜ਼ਾਈਨ ਕਰੀਏ। ਅਤੇ ਬੂਟਿਆਂ ਨੂੰ ਜ਼ਰੂਰੀ ਆ ਰੌਸ਼ਨੀ, ਹਵਾ ਅਤੇ ਫਾਸਲਾ। ਜੇ ਆਪਣੇ ਥੋੜ੍ਹੇ ਜਿਹੇ ਵੱਡੇ ਬੂਟੇ ਨੇ ਤਾਂ ਬਹੁਤੇ ਸੰਘਣੇ ਨਾ ਲਾਏ ਜਾਣ, ਘੱਟੋ ਘੱਟ ਫਲਦਾਰ ਬੂਟਿਆਂ ਦਾ 15 ਫੁੱਟ ਦਾ ਫਾਸਲਾ ਜ਼ਰੂਰ ਰੱਖਣਾ ਚਾਹੀਦਾ, ਤਾਂ ਕਿ ਇਹਨਾਂ ਨੂੰ ਰੌਸ਼ਨੀ, ਧੁੱਪਾਂ ਤਾਂ ਵਿੱਚ ਹੇਠਾਂ ਆਪਣੇ ਹੋਰ ਫਸਲ ਜਾਂ ਹੋਰ ਜਿਹੜੀ ਉਪਜ ਬੀਜਣੀ ਆ ਹੋ ਸਕਦੀ ਆ। ਅਤੇ ਜਾਣੀ ਗੱਲ ਇਹ ਬਣਦੀ ਹੈ ਵੀ ਆਪਾਂ ਨੂੰ ਬੂਟੇ ਲਾ ਲੈਣੇ ਚਾਹੀਦੇ ਨੇ, ਡਰਨਾ ਨਹੀਂ ਚਾਹੀਦਾ ਵੀ ਇਹਨਾਂ ਨੂੰ ਕੀ ਖਾਦ ਪਾਈਏ, ਕੀ ਕੁਝ ਪਾਈਏ। ਜੇ ਬੂਟਾ ਸੁੱਕਦਾ ਜਾਂਦਾ, ਦੁਬਾਰਾ ਵੀ ਲਾ ਲੈਂਦੇ ਹਾਂ, ਪਰ ਇਹ ਨਾ ਸੋਚੀਏ ਵੀ ਇਹਦੇ ਵਿੱਚ ਘਾਟ ਰਹਿ ਗਈ, ਕਿਉਂ ਬੂਟੇ ਨੇ ਨੇਚਰ ਤੋਂ, ਕੁਦਰਤ ਤੋਂ ਹੀ ਸਭ ਕੁਝ ਲੈਣਾ। ਜਿੰਨੇ ਵੀ ਆਪਣੇ ਬੂਟੇ ਬੀਜੇ ਗਏ ਨੇ ਖੇਤ 'ਚ, ਇਹਨਾਂ ਸਿਰਫ ਟੋਆ ਪੱਟਿਆ ਗਿਆ ਅਤੇ ਬੂਟਾ ਲਾਇਆ ਗਿਆ, ਕੋਈ ਖਾਦ ਪਾਣੀ ਜਾਂ ਆਪਾਂ ਤਾਂ ਸਵਾਹ ਵੀ ਨਹੀਂ ਪਾਈ ਹੈਗੀ, ਕਿਉਂਕਿ ਮਿੱਟੀ ਜਦੋਂ ਠੀਕ ਹੋ ਜਾਂਦੀ ਹੈ ਤਾਂ ਸੂਖਮ ਜੀਵ ਕੰਮ ਕਰਦੇ ਨੇ ਅਤੇ ਨੇਚਰ ਦੇ ਹਿਸਾਬ ਨਾਲ ਬੂਟੇ ਚੱਲ ਪੈਂਦੇ ਨੇ। ਸੋ ਕੁਦਰਤੀ ਖੇਤੀ ਵਿੱਚ ਬੂਟੇ ਬੜੇ ਆਰਾਮ ਨਾਲ, ਸਸਤੇ ਢੰਗ ਨਾਲ ਹੋ ਜਾਂਦੇ ਨੇ। ਆਪਾਂ ਨੂੰ ਬੂਟੇ ਲਾਉਣ ਦੀ ਸਖਤ ਜ਼ਰੂਰਤ ਹੈ, ਕਿਉਂਕਿ ਘਰ ਦਾ ਫਲ ਫਰੂਟ ਹੋਵੇ ਤਾਂ ਉਹਦੇ ਵਰਗੀ ਰੀਸ ਨਹੀਂ। ਸੋ ਇਹ ਬੂਟੇ ਲਾਉਣੇ ਬਹੁਤ ਜ਼ਰੂਰੀ ਨੇ, ਆਪਾਂ ਬੂਟੇ ਜ਼ਰੂਰ ਲਾਈਏ। ਅਤੇ ਇਹ ਵੀ ਨਾ ਸੋਚੀਏ ਵੀ ਬੂਟੇ ਨੂੰ ਕਿਵੇਂ ਲਾਵਾਂਗੇ, ਬਸ ਦੋ ਚੀਜ਼ਾਂ ਦਾ ਧਿਆਨ ਰੱਖ ਲਈਏ। ਇੱਕ ਤਾਂ ਇਹਨਾਂ ਨੂੰ ਧੁੱਪਾਂ ਪੂਰੀ ਮਿਲਦੀ ਰਹੇ, ਇੱਕ ਹਵਾ ਮਿਲਦੀ ਰਹੇ, ਤਾਂ ਕਿ ਹਵਾ ਮਿਲਣ ਦਾ ਕਾਰਨ ਇਹ ਆ ਵੀ ਆਪਣੇ ਬੂਟਿਆਂ ਨੇ ਜਦੋਂ ਫਲ ਆਉਣਾ, ਫੁੱਲ ਆਉਣਾ, ਤਾਂ ਇੱਕ ਦੂਜਾ ਪਰਾਗ ਵਗੈਰਾ ਹੋ ਕੇ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਫਰੂਟਿੰਗ ਹੋ ਸਕੇ।
ਤੇ ਬਾਕੀ ਇਹ ਗੱਲ ਦਾ ਵੀ ਧਿਆਨ ਰੱਖੀਏ ਵੀ ਕਿਹੜੇ ਬੂਟੇ ਨੇ ਪਹਿਲਾਂ ਫਲ ਦੇਣਾ, ਉਹਨਾਂ ਦੀ ਸਾਂਭ ਸੰਭਾਲ ਜ਼ਿਆਦਾ ਕਰ ਲਈ ਜਾਵੇ। ਉਹਨਾਂ ਨੂੰ ਫੁੱਲਾਂ ਟਾਈਮ ਉਸ ਸਮੇਂ ਜੋ ਵੀ ਘਾਟ ਆ, ਪਾਣੀ ਵਗੈਰਾ ਪੂਰਾ ਦਿੱਤਾ ਜਾਵੇ ਤਾਂ ਕਿ ਆਪਣਾ ਫਲ ਫਰੂਟ ਵਧੀਆ ਹੋ ਸਕੇ। ਤੇ ਬਾਕੀ ਤਾਂ ਇਹ ਆ ਵੀ ਆਪਣੇ ਜਿੰਨੇ ਵੀ ਬੂਟੇ ਨੇ ਦੇਸੀ ਖੇਤੀ ਵਿੱਚ ਬੜੇ ਆਰਾਮ ਨਾਲ ਸਸਤੇ ਢੰਗ ਨਾਲ ਹੋ ਜਾਂਦੇ ਨੇ। ਤੇ ਮਿੱਟੀ ਦੇ ਵਿੱਚ ਥੋੜ੍ਹੀ ਬਹੁਤੀ ਮਲਚਿੰਗ ਕਰ ਲਈ ਜਾਵੇ ਜਦੋਂ ਬੂਟਾ ਲਾ ਲਿਆ ਜਾਵੇ, ਤਾਂ ਕਿ ਉਹਦਾ ਤਾਪਮਾਨ ਨਾ ਘਟੇ ਵਧੇ, ਉਹ ਇੱਕੋ ਜਿਹਾ ਤਾਪਮਾਨ ਰਹਿੰਦਾ, ਬੂਟਾ ਛੇਤੀ ਗਰੋਥ ਕਰਦਾ। ਸੋ ਇਸ ਤਰ੍ਹਾਂ ਆਪਾਂ ਬੂਟੇ ਲਾ ਸਕਦੇ ਹਾਂ। ਬਾਕੀ ਇਹ ਆ ਵੀ ਆਪਾਂ ਨੂੰ ਜਿਹੜੇ ਬੂਟੇ ਲਾਉਣੇ ਆ ਉਹ ਮਿੱਟੀ ਦੇ ਵਿੱਚ ਬਹੁਤਾ ਪਾਣੀ ਨਾ ਖੜ੍ਹਦਾ ਉਹ ਜਗ੍ਹਾ ਦੀ ਚੋਣ ਕੀਤੀ ਜਾਵੇ। ਜੇ ਆਪਾਂ ਨੀਵੇਂ ਖੇਤ 'ਚ ਫਲਦਾਰ ਬੂਟੇ ਲਾਵਾਂਗੇ, ਬਾਰਿਸ਼ ਹੁੰਦੀ ਹੈ ਜਾਂ ਕਿਸੇ ਕਾਰਨ ਪਾਣੀ ਖੜ੍ਹ ਜਾਂਦਾ ਤਾਂ ਵੀ ਬੂਟਿਆਂ ਨੂੰ ਨੁਕਸਾਨ ਪਹੁੰਚਦਾ। ਸੋ ਆਪਾਂ ਉੱਚੀ ਜਗ੍ਹਾ ਚੁਣੀ ਜਾਵੇ ਤਾਂ ਵਧੀਆ। ਬਾਕੀ ਜੇ ਖੇਤ 'ਚ ਲਾਉਣਾ ਤਾਂ ਆਪਣਾ ਨਾਲ ਦੀ ਸਾਂਝੀ ਵੱਟ ਤੋਂ ਫਰਕ ਰੱਖ ਕੇ ਲਾਇਆ ਜਾਵੇ। ਬਿਲਕੁਲ ਕਈ ਕਿਸਾਨ ਵੀਰ ਵੱਟ ਦੇ ਨਾਲ ਲਾ ਦਿੰਦੇ ਨੇ, ਫਿਰ ਦੂਜੇ ਕਿਸਾਨ ਨੂੰ ਵੀ ਦਿੱਕਤ ਆਉਂਦੀ ਹੈ। ਤੇ ਆਪਾਂ ਲੱਗਦਾ ਅਸੀਂ ਔਰਗੈਨਿਕ ਖੇਤੀ ਕਰਦੇ ਹਾਂ ਤਾਂ ਨਾਲ ਦੇ ਕਿਸਾਨ ਨੇ ਤਾਂ ਆਪਣਾ ਸਪਰੇਅ ਵਗੈਰਾ ਵਰਤਣੀ ਹੁੰਦੀ ਆ, ਉਹ ਵੀ ਉਹਨਾਂ ਬੂਟਿਆਂ 'ਤੇ ਪੈਂਦੀ ਰਹਿੰਦੀ ਆ, ਤਾਂ ਫਿਰ ਉਹ ਔਰਗੈਨਿਕ ਨਹੀਂ ਰਹਿ ਸਕਦਾ। ਸੋ ਆਪਣੇ ਏਰੀਏ ਦੇ ਹਿਸਾਬ ਨਾਲ ਬੀਜਿਆ ਜਾਵੇ। ਬਾਹਰ ਆਪਾਂ ਬਫਰ ਜ਼ੋਨ ਦੇ ਲਈ ਕੋਈ ਬਾਜਰਾ, ਕੋਈ ਵੱਡੀ ਫਸਲ ਬੀਜ ਕੇ ਉਹਨਾਂ ਨੂੰ ਅੰਦਰ ਲਾ ਸਕਦੇ ਹਾਂ। ਤੇ ਬਹੁਤ ਸਾਰੇ ਬੂਟੇ ਨੇ ਜਿਹੜੇ ਬਿਲਕੁਲ ਬਿਨਾਂ ਪਾਣੀ ਤੋਂ ਹੋ ਜਾਂਦੇ ਨੇ, ਉਹਨਾਂ ਨੂੰ ਚੁਣ ਲਿਆ ਜਾਵੇ ਜਿੱਥੇ ਪਾਣੀ ਦੀ ਕਮੀ ਆ। ਜੇ ਪਾਣੀ ਪੂਰਾ ਹੈਗਾ ਤਾਂ ਆਪਾਂ ਕੋਈ ਵੀ ਬੂਟਾ ਲਾ ਸਕਦੇ ਹਾਂ। ਬਾਕੀ ਜਿਹੜੇ ਨਿੰਬੂ ਜਾਤੀ ਦੇ ਬੂਟੇ ਨੇ, ਇਹਨਾਂ ਦਾ ਜਾਨਵਰਾਂ ਦੇ ਵਿੱਚ ਤੋਤਾ ਨੁਕਸਾਨ ਨਹੀਂ ਕਰਦਾ। ਤੇ ਬਹੁਤ ਸਾਰੇ ਇਹੋ ਜਿਹੇ ਫਲਦਾਰ ਬੂਟੇ ਨੇ ਜਿਹਨਾਂ ਨੂੰ ਤੋਤਾ ਨੁਕਸਾਨ ਕਰਦਾ, ਤੇ ਉਹ ਵੀ ਦੇਖ ਲਿਆ ਜਾਵੇ ਅਸੀਂ ਰਾਖੀ ਕਰ ਸਕਦੇ ਹਾਂ ਜਾਂ ਨਹੀਂ। ਆਪਾਂ ਫਲਦਾਰ ਬੂਟੇ ਲਾ ਲੈਂਦੇ ਹਾਂ, ਪਰ ਜਦੋਂ ਫਰੂਟਿੰਗ ਹੁੰਦੀ ਆ ਤਾਂ ਪੰਛੀ ਉਹਨਾਂ 'ਤੇ ਅਟੈਕ ਕਰਦੇ ਨੇ। ਬਾਕੀ ਇਹ ਵੀ ਦੇਖਿਆ ਜਾਵੇ ਬੂਟੇ ਇੱਕੋ ਕਿਸਮ ਦੇ ਜੇ ਆਪਾਂ ਰਲਵੇਂ ਮਿਲਵੇਂ ਲਾਉਂਦੇ ਹਾਂ ਤਾਂ ਕਿ ਇੱਕੋ ਤਰ੍ਹਾਂ ਉਹਨਾਂ ਦੀ ਬਿਮਾਰੀ ਦਾ ਅਟੈਕ ਨਾ ਹੋਵੇ ਜਿਵੇਂ। ਸੋ ਕਿਸਾਨ ਵੀਰੋ, ਆਪਾਂ ਆਪਣੇ ਖੇਤ ਵਿੱਚ ਬੂਟੇ ਲਾਈਏ। ਬੂਟੇ ਦੋ ਤਰ੍ਹਾਂ ਦੇ ਲਾ ਸਕਦੇ ਹਾਂ, ਗ੍ਰਾਫਟਡ ਤੇ ਗੁਠਲੀ ਵਾਲੇ। ਗੁਠਲੀ ਵਾਲੇ ਜਾਂ ਜਿਹੜੇ ਬੀਜ ਤੋਂ ਹੁੰਦੇ ਨੇ, ਉਹਨਾਂ ਨੂੰ ਫਲ ਲੇਟ ਆਉਂਦਾ, ਪਰ ਉਹਨਾਂ ਦੀ ਉਮਰ ਲੰਬੀ ਹੁੰਦੀ ਆ। ਗ੍ਰਾਫਟਡ ਨੇ ਪਹਿਲੇ, ਦੂਏ ਜਾਂ ਤੀਏ ਸਾਲ ਆਪਾਂ ਨੂੰ ਫਲ ਦੇ ਦੇਣਾ, ਉਹ ਛੇਤੀ ਫਲ ਦੇ ਦਿੰਦੇ ਨੇ, ਪਰ ਉਹ ਕੱਦ ਕਾਠ ਵਿੱਚ ਫਰਕ ਰਹਿ ਜਾਂਦਾ ਕਿਉਂਕਿ ਉਹਨਾਂ ਨੇ ਉਮਰ ਲੰਬੀ ਨਹੀਂ ਭੋਗਣੀ ਹੁੰਦੀ, ਉਹਨਾਂ ਦੀ ਉਮਰ ਵੀ ਸੀਮਤ ਸਮੇਂ ਤੱਕ ਹੀ ਹੁੰਦੀ ਆ। ਸੋ ਆਪਾਂ ਨੇ ਇਹ ਤੈਅ ਕਰਨਾ ਵੀ ਦੋਏ ਤਰ੍ਹਾਂ ਦੇ ਬੂਟੇ ਲਾ ਲਏ ਜਾਣ ਤੇ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਵਿੱਚ ਘੱਟ ਖਰਚੇ ਨਾਲ, ਘੱਟ ਮਿਹਨਤ ਨਾਲ ਮਤਲਬ ਆਪਣੇ ਘਰ ਦਾ ਫਲ ਪੈਦਾ ਕਰ ਸਕਦੇ ਹਾਂ। ਤੇ ਰਸੋਈ ਦੇ ਲਈ ਆਪਾਂ ਜਿੰਨੇ ਆਪਣੇ ਪੰਜਾਬ ਦੇ ਵਾਤਾਵਰਨ ਦੇ ਵਿੱਚ ਬੂਟੇ ਹੋ ਜਾਂਦੇ ਨੇ, ਆਪਣੇ ਕੋਲ ਜਨਵਰੀ ਤੋਂ ਲੈ ਕੇ ਦਸੰਬਰ ਤੱਕ ਹਰ ਮਹੀਨੇ ਫਰੂਟ ਪੈਦਾ ਹੋ ਸਕਦਾ ਕੁਦਰਤੀ ਖੇਤੀ 'ਚ ਆਪਣੇ ਖੇਤਾਂ 'ਚ। ਸੋ ਉਸ ਤਰ੍ਹਾਂ ਆਪਣੇ ਖੇਤਾਂ ਵਿੱਚ ਜਾਂ ਘਰਾਂ ਦੇ ਵਿੱਚ ਆਪਣੇ ਖਾਲੀ ਜਗ੍ਹਾ 'ਤੇ ਬੂਟੇ ਲਾਈਏ ਤੇ ਵਾਤਾਵਰਨ ਬਚਾਈਏ। ਬੂਟਾ ਲਾਉਣਾ ਕੋਈ ਔਖਾ ਨਹੀਂ, ਜੇ ਤੁਸੀਂ ਕੁਝ ਵੀ ਨਹੀਂ ਕਰ ਸਕਦੇ ਬੂਟੇ ਨੂੰ ਲਾ ਦਿਓ, ਪਾਣੀ ਪਾ ਦਿਓ, ਤਾਂ ਵੀ ਬੂਟੇ ਨੇ ਜੜ ਜਾਣਾ। ਬਸ ਇੰਨਾ ਕੁ ਧਿਆਨ ਰੱਖੇ ਵੀ ਉਹ ਜਿਹੜੇ ਬੂਟਾ ਉਹਨੂੰ ਕੋਈ ਹੋਰ ਛੋਟੇ ਬੂਟੇ ਨੂੰ ਛਾਵਾਂ ਨਾ ਪੈਂਦੀ ਹੋਵੇ ਜਾਂ ਦੂਜਾ ਵੱਡਾ ਬੂਟਾ ਉਹਨੂੰ ਖੁਰਾਕ ਨਾ ਖਿੱਚਦਾ ਹੋਵੇ। ਖਾਲੀ ਜਗ੍ਹਾ ਲਾਈ ਜਾਵੇ ਤੇ ਬੂਟੇ ਨੂੰ ਪੂਰੀ ਧੁੱਪਾਂ, ਪੂਰੀ ਹਵਾ ਤੇ ਗਡਾਈ ਵਗੈਰਾ ਮਿਲ ਜਾਵੇ। ਬਾਕੀ ਤਾਂ ਫਿਰ ਬੂਟਾ ਜਦੋਂ ਉਹਨੂੰ ਮੌਸਮ ਤੇ ਮਾਹੌਲ ਵਧੀਆ ਮਿਲ ਜਾਂਦਾ, ਫਿਰ ਉਹ ਆਪਣੇ ਆਪ ਹੀ ਵਧਣ ਲੱਗ ਜਾਂਦਾ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।